ਸਬਜ਼ੀਆਂ ਦੀ ਕਿੱਟਾਂ ਆਉਂਦੀਆਂ ਨੇ ਹਰੇਕ ਸੀਜ਼ਨ, ਜਿਵੇਂ ਹੁਣ ਸਰਦੀ ਦਾ ਸੀ, ਸਰਦ ਜਿਹੜੇ ਠੰਡ ਵਾਲੀ ਜਿਹੜਾ ਸੀਜ਼ਨ ਸਟਾਰਟ ਦੇ ਮਹੀਨੇ ਵਿੱਚ ਜਦੋਂ ਗਰਮੀ ਦਾ ਮੌਸਮ ਸਟਾਰਟ ਹੁੰਦਾ, ਉਦੋਂ ਜਿਵੇਂ ਅੱਡ ਕਿੱਟ ਹੁੰਦੀ ਹੈ ਨਾ। ਤੇ ਇਹਦੇ ਵਿੱਚ ਜਿਹੜੀ ਹੈ ਹੁਣ ਜਿਹੜੀਆਂ ਸਬਜ਼ੀਆਂ ਲੱਗਣੀਆਂ ਨੇ, ਉਹ 10 ਸਬਜ਼ੀਆਂ ਦੇ ਬੀਜ ਹੁੰਦੇ ਨੇ। 100 ਰੁਪਏ ਦੀ ਕਿੱਟ ਆ, ਠੀਕ ਆ। ਅੱਜ ਅਸੀਂ ਨਾਲ ਵੀ ਲੈ ਕੇ ਆਏ 10-15 ਕਿੱਟ। ਤੁਸੀਂ ਆਪਣੇ ਇਸ ਪ੍ਰੋਗਰਾਮ ਤੋਂ ਬਾਅਦ ਤੁਸੀਂ ਸਾਡੇ ਕੋਲੋਂ ਲੈ ਵੀ ਸਕਦੇ ਹੋ। ਆਹ 100 ਰੁਪਏ ਦੀ ਕਿੱਟ, ਆਹ ਇੱਕ ਕਿੱਟ ਨਾਲ ਆਪਣੀ ਜਿਹੜੀ ਘਰੇਲੂ ਬਗੀਚੀ ਹੈ, ਇੱਕ ਦੋ ਪਰਿਵਾਰ ਵਾਸਤੇ ਵਧੀਆ ਸਬਜ਼ੀ ਜਿਹੜੀ ਹੈ ਇਹਦੇ ਵਿੱਚ ਹੋ ਜਾਂਦੀ। ਤੇ ਆਹ ਵੀ ਸਾਡੇ ਕੋਲੇ ਦਫ਼ਤਰੇ ਮਿਲਦੀ ਹੈ। ਅੱਜ ਤਾਂ ਆਹ ਨਾਲ ਵੀ ਲੈ ਕੇ ਆਏ, ਗੋਭੀ ਸਰੋਂ ਵੀ ਥੋੜੇ ਪੈਕੇਟ ਨਾਲ ਲੈ ਕੇ ਆਏ, ਜਿਹਨੂੰ ਚਾਹੀਦਾ ਉਹ ਕੈਂਪ ਤੋਂ ਬਾਅਦ ਤੁਸੀਂ ਲੈ ਸਕਦੇ ਹੋ ਨਾ। ਤੇ ਇੱਕ ਸਾਡੇ ਕੋਲ ਛੋਲੇ ਵੀ ਨੇ, ਛੋਲੇ CBG 8 ਕਰਕੇ ਵੈਰਾਈਟੀ ਹੈ ਨਾ, 150 ਰੁਪਏ ਕਿਲੋ ਜਿਹੜਾ ਹੈ ਆਪਣਾ ਇਹਦਾ ਰੇਟ ਹੈ ਨਾ, 2 ਕਿਲੋ ਦੀ ਪੈਕਿੰਗ ਹੈ 300 ਰੁਪਏ ਦੀ। ਆਹ ਵੀ ਤੁਸੀਂ ਸਾਡੇ ਕੋਲੋਂ ਛੋਲੇ ਵੀ ਜਾ ਸਕਦੇ ਹੋ। ਤੇ ਇਹ ਸਾਡੇ ਕੋਲ ਬੀਜ ਮਿਲਦੇ ਨੇ ਵੱਖ-ਵੱਖ ਫਸਲਾਂ ਦੇ, ਹੈ ਨਾ, ਇਹ ਤੁਸੀਂ ਲੈ ਕੇ ਜਾ ਸਕਦੇ ਹੋ। ਇਹ ਤੋਂ ਬਾਅਦ ਸਾਡੇ ਕੋਲ ਨਾ ਖੇਤੀ ਰਸਾਲੇ ਵੀ ਹੁੰਦੇ ਨੇ। ਸੀਜ਼ਨ ਸਟਾਰਟ ਹੋ ਗਿਆ, ਇਹਦੀ ਫਸਲਾਂ ਦੀ ਕਾਸ਼ਤ ਕਿਵੇਂ ਕਰਨੀ ਹੈ, ਠੀਕ ਹੈ। ਸਾਉਣੀ ਦੀ ਫਸਲਾਂ ਹੈ, ਉਹਦੇ ਵਾਸਤੇ ਅੱਡ ਕਿਤਾਬ ਬਣੀ ਹੋਈ ਹੈ। 100-100 ਰੁਪਏ ਦੀ ਕਿਤਾਬ ਹੈ। ਇੱਕ ਵਾਰੀ ਤੁਸੀਂ 100 ਰੁਪਏ ਲਾ ਲਿਆ, ਫਿਰ ਤੁਹਾਨੂੰ ਕਿਸੇ ਤੋਂ ਪੁੱਛਣ ਦੀ ਕੋਈ ਲੋੜ ਨਹੀਂ ਵੀ ਸਾਡੇ ਆਹ ਕਿਹੜਾ ਕੋਈ ਕੀੜਾ ਮਕੌੜਾ ਹੈ, ਇਹਦੇ ਵਾਸਤੇ ਕਿਹੜੀ ਸਪਰੇਅ ਕਰੀਏ ਅਸੀਂ, ਨਾ। ਇਸ ਤਰ੍ਹਾਂ ਫਲਾਂ ਦੀ ਕਾਸ਼ਤ ਕਿਵੇਂ ਕਰਨੀ ਹੈ ਨਾ, ਸਬਜ਼ੀਆਂ ਦੀ ਕਾਸ਼ਤ ਕਿਵੇਂ ਕਰਨੀ ਹੈ। ਇਹ ਤਾਂ 50-50 ਰੁਪਏ ਦੀ ਹੈ, ਠੀਕ ਹੈ। ਇਹ ਵੀ ਤੁਸੀਂ ਸਾਡੇ ਦਫ਼ਤਰੋਂ ਲੈ ਕੇ ਜਾ ਸਕਦੇ ਹੋ, ਅੱਜ ਵੀ ਤੁਸੀਂ ਲੈ ਸਕਦੇ ਹੋ। ਥੋੜੀ ਕਾਪੀਆਂ ਜਿਹੜੀਆਂ ਅਸੀਂ ਆਪਣੇ ਨਾਲ ਲੈ ਕੇ ਆਏ ਹਾਂ ਨਾ। ਤੇ ਫਿਰ ਇਹ ਦੇਖੋ, ਇਹ ਸਹੂਲਤ ਨੇ, ਹੈ ਨਾ। ਮੰਨ ਲਓ ਕੋਈ ਟ੍ਰੇਨਿੰਗ ਲੱਗਣੀ ਹੈ, ਮੌਸਮ ਬਾਰੇ ਵੀ ਅਸੀਂ ਜਾਣਕਾਰੀ ਦਿੰਦੇ ਹਾਂ ਹਰੇਕ ਹਫ਼ਤੇ। ਫਿਰ ਉਹ ਦੇਖੋ ਵੀ ਸਾਡੇ ਕੋਲ ਜਿਹੜੇ ਸਟਾਫ ਉਹ ਵੀ ਘੱਟ ਹੈ ਨਾ, ਹਨਾ, 6 ਬੰਦੇ ਹੁੰਦੇ ਨੇ, ਉਹ ਤੋਂ ਦੋ ਤਾਂ ਸੀਟ ਖਾਲੀ ਹੈ, ਚਾਰ ਹੀ ਬੰਦੇ ਹੁਣ ਤਾਂ। ਫਿਰ ਅਸੀਂ ਕੀ ਹੁੰਦਾ, ਆਪਣੇ ਮੋਬਾਈਲਾਂ 'ਤੇ ਜਿਹੜੇ WhatsApp group ਬਣੇ ਹੁੰਦੇ ਨਾ, ਉਹਨਾਂ ਰਾਹੀਂ ਜਿਹੜੇ ਸੁਨੇਹਾ ਦਿੰਦੇ। ਮਤਲਬ ਜਿਵੇਂ ਅੱਜ ਬੀਜ ਵੇਚਣਾ ਸਟਾਰਟ ਕੀਤਾ, ਅਸੀਂ ਉਹ ਗਰੁੱਪਾਂ 'ਚ ਪਾ ਦਿੰਦੇ ਹਾਂ ਫੋਨ, ਜਿਹੜੇ ਫੋਨਾਂ 'ਚ ਗਰੁੱਪ ਬਣੇ ਆ ਨਾ, ਫਿਰ ਉਹਨਾਂ ਰਾਹੀਂ ਕਿਸਾਨ ਵੀਰਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਬਈ ਦੱਸਣਾ ਹੁੰਦਾ ਹੈ ਨਾ। ਤੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਜਿਵੇਂ ਇੱਕ ਤਾਂ ਦੇਖੋ, ਐਤਕੀਂ ਝੋਨੇ 'ਚ ਮਧਰੇਪਣ ਦੀ ਜਿਹੜੀ ਬਿਮਾਰੀ ਆਈ ਆਈ ਜੀ ਤੁਹਾਡੇ ਪਿੰਡਾਂ 'ਚ?
ਆਈ ਹੈ ਵਿੱਚ ਵਿੱਚ।
ਹੈ ਨਾ? ਤੇ ਉਹ ਜਿਹੜੀ ਬਿਮਾਰੀ ਹੈ, ਉਹਦੇ ਵਾਸਤੇ ਕੋਈ ਸਪਰੇਅ ਹੈ ਨਹੀਂ ਬਿਮਾਰੀ ਵਾਸਤੇ। ਜਿਵੇਂ ਆਪਾਂ ਨੂੰ ਕੀ ਹੁੰਦਾ, ਡੇਂਗੂ ਹੁੰਦਾ ਹੈ, ਡੇਂਗੂ ਇੱਕ ਵਾਇਰਸ ਕਰਕੇ ਹੁੰਦਾ ਹੈ ਤੇ ਉਹਦੀ ਕੋਈ ਦਵਾਈ ਨਹੀਂ। ਇਸ ਤਰ੍ਹਾਂ ਜਿਹੜਾ ਝੋਨੇ 'ਚ ਮਧਰੇਪਣ ਦੀ ਸਮੱਸਿਆ ਹੈ, ਬੌਣੇਪਣ ਦੀ ਸਮੱਸਿਆ ਹੈ ਨਾ, ਉਹਦੇ ਵਾਸਤੇ ਕੋਈ ਉਹ ਵਾਇਰਸ ਕਰਕੇ ਹੈ ਬਿਮਾਰੀ, ਉਹਦੇ ਉੱਤੇ ਸਪਰੇਅ ਦਾ ਕੋਈ ਅਸਰ ਨਹੀਂ ਹੋਣਾ। ਮੇਰੇ ਆਹ ਗੱਲ ਦੱਸਣ ਦਾ ਭਾਵ ਹੈ ਵੀ ਆਪਾਂ ਜਦੋਂ ਬਿਮਾਰੀ ਦਿਖੀ, ਆਪਾਂ ਕੀ ਕਰਦੇ ਹਾਂ? ਆਪਾਂ ਦੁਕਾਨਦਾਰ ਕੋਲ ਜਾਂਦੇ ਹਾਂ, ਉਹ ਕੋਈ ਨਾ ਕੋਈ ਬੈਠੀ ਰਹਿੰਦੀ ਹੈ ਨਾ।
ਜਿਵੇਂ ਦੇਖੋ ਮੱਛਰ ਹੁੰਦਾ ਹੈ, ਉਹ ਬਿਮਾਰ ਬੰਦੇ ਤੋਂ ਚੰਗੇ ਬੰਦੇ ਨੂੰ ਬਿਮਾਰੀ ਫੈਲਾਉਂਦਾ ਮੱਛਰ ਰਾਹੀਂ, ਜਿਹੜਾ ਡੇਂਗੂ ਫੈਲਦਾ। ਉਸ ਤਰ੍ਹਾਂ ਕੀ ਹੁੰਦਾ, ਜਿਹੜਾ ਝੋਨੇ ਵਿੱਚ ਨਾ ਇੱਕ ਚਿੱਟੇ ਪਿੱਠ ਵਾਲਾ ਟਿੱਡਾ ਹੁੰਦਾ, ਠੀਕ ਹੈ, ਉਹ ਜਿਹੜੇ ਕੱਖ ਹੁੰਦੇ ਨੇ ਹਨਾ, ਜਾਂ ਫਿਰ ਬਿਮਾਰੀ ਵਾਲੇ ਬੂਟੇ ਹੋ ਗਏ, ਉਹਨਾਂ ਤੋਂ ਬਿਮਾਰੀ ਲੈ ਕੇ ਆਪਣੇ ਜਿਹੜੇ ਚੰਗੇ ਆਪਣੇ ਬੂਟੇ ਹੁੰਦੇ ਨੇ ਝੋਨੇ ਦੇ, ਉਹਨਾਂ ਵਿੱਚ ਬਿਮਾਰੀ ਫੈਲਾਉਂਦਾ। ਇਸ ਕਰਕੇ ਬਿਮਾਰੀ ਦਾ ਕੋਈ ਇਲਾਜ ਹੈ ਨਹੀਂ, ਆਪਾਂ ਤੇਲੇ ਨੂੰ ਕੰਟਰੋਲ ਕਰਕੇ ਹੀ ਹੈ ਜਿਹੜੀ ਬਿਮਾਰੀ ਤੇ ਰੋਕਥਾਮ ਕਰ ਸਕਦੇ। ਕੋਲੇ ਮੋਟਰ ਕੋਲੇ ਲਾਈ ਹੁੰਦੀ ਹੈ ਨਾ, ਮੋਟਰ ਉੱਤੇ ਕੋਈ ਬਲਬ ਲਾ ਕੇ ਰੱਖ ਦਿਓ, ਠੀਕ ਹੈ, ਤੇ ਬਲਬ ਦੇ ਜਿਹੜੇ ਰਾਤ ਨੂੰ ਕੀ ਹੁੰਦਾ ਹੈ, ਚਾਨਣ ਵੱਲ ਇਹ ਆਉਂਦੇ ਨੇ ਜਿਹੜੇ ਟਿੱਡੇ ਹੁੰਦੇ ਨੇ, ਠੀਕ ਹੈ। ਜੇ ਉੱਥੇ ਤੁਹਾਨੂੰ ਟਿੱਡਾ ਦਿਖਾਈ ਦੇ ਰਿਹਾ, ਇਹਦਾ ਮਤਲਬ ਪੌਦੇ ਦੇ ਉੱਤੇ ਵੀ ਟਿੱਡੇ ਹੋਣ, ਤੇ ਪੌਦੇ ਦੇ ਉੱਤੇ ਇੱਕ ਦੋ ਆਪਾਂ ਸਪਰੇਅ ਕਰਕੇ ਉਹ ਜਿਹੜੀ ਬਿਮਾਰੀ ਉਹਨੂੰ ਆਉਣ ਤੋਂ ਰੋਕ ਸਕਦੇ ਹਾਂ। ਇਸੇ ਤਰ੍ਹਾਂ ਮਤਲਬ ਜਦੋਂ ਖੇਤ ਆਪਾਂ ਪੌਦ ਲਾਤੀ ਹਨਾ, ਬਾਣ ਵਿੱਚ ਲਾਤਾ, ਜਦੋਂ ਟ੍ਰਾਂਸਪਲਾਂਟ ਕਰਤਾ, ਲੰਬੇ ਸਮੇਂ ਤੱਕ ਜਦੋਂ ਜੇ ਬਰਸਾਤਾਂ ਪੈਣ ਫਿਰ ਆ ਜਿਹੜੀ ਬਿਮਾਰੀ ਆ ਜਾਂਦੀ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ ਹੈ, ਜਿਹੜੇ ਝੋਨੇ ਦੀ ਜਿਹੜੀ ਮੁੰਜਰ ਹੁੰਦੀ ਹੈ ਉਹਨਾਂ ਵਿੱਚੋਂ ਕੁਛ ਇੱਕ ਦਾਣੇ ਉੱਲੀ ਦੇ ਗੋਲੇ ਬਣ ਜਾਂਦੇ, ਠੀਕ ਹੈ। ਦੂਜੀ ਗੱਲ, ਜੇ ਇੱਕ ਵਾਰੀ ਤੁਹਾਡੇ ਬਿਮਾਰੀ ਆ ਗਈ, ਮੰਨ ਲਓ ਕੋਈ ਮੁੰਜਰ ਉਹਦੇ ਵਿੱਚ ਦੋ ਚਾਰ ਦਾਣੇ ਖਰਾਬ ਹੋ ਗਏ, ਉਹ ਜਿਹੜੀ ਬਿਮਾਰੀ ਅੱਗੇ ਨਹੀਂ ਫੈਲਦੀ, ਠੀਕ ਹੈ। ਹੁੰਦਾ ਕੀ ਹੈ, ਮੰਨ ਲਓ ਅੱਜ ਜੇ ਆਪਾਂ ਹਲਦੀ ਰੋਗ ਦੇਖਿਆ ਖੇਤ ਵਿੱਚ ਨਾ, ਆਪਾਂ ਕੀ ਕਰਦੇ ਹਾਂ, ਸਪਰੇਅ ਵਾਲੇ ਬੰਦੇ ਕੋਲ ਜਾਂਦੇ ਹਾਂ, ਠੀਕ ਹੈ, ਉਹ ਆਪਾਂ ਨੂੰ ਚੱਕ ਕੇ ਕੋਈ ਨਾ ਕੋਈ ਫੰਜੀਸਾਈਡ ਜਿਹੜੀ ਫੜਾ ਦਿੰਦਾ, ਤੁਸੀਂ ਸਪਰੇਅ ਕਰਤੀ, ਪਰ ਉਹ ਬਿਮਾਰੀ ਤਾਂ ਅੱਗੇ ਫੈਲਣੀ ਹੈ ਨਹੀਂ ਵੈਸੇ ਵੀ, ਤੇ ਤੁਹਾਨੂੰ ਲੱਗਦਾ ਵੀ ਜਿਹੜੀ ਦਵਾਈ ਨੇ ਕੰਮ ਕਰਤਾ, ਠੀਕ ਹੈ। ਫਾਲ ਜਿਹੜੀ ਝੂਠੀ ਕੰਗਿਆਰੀ ਹੈ ਨਾ, ਜਿਹੜੀ ਹਲਦੀ ਰੋਗ ਕਹਿੰਦੇ ਆ, ਉਹਦੇ ਵਾਸਤੇ ਉਦੋਂ ਹੀ ਸਪਰੇਅ ਕਰਨੀ ਜਦੋਂ ਆਪਣਾ ਝੋਨਾ ਗੋਭ 'ਚ ਹੁੰਦਾ, ਠੀਕ ਹੈ। ਇੱਕ ਵਾਰੀ ਜੇ ਝੋਨਾ ਨਿਸਰ ਗਿਆ, ਉਹਦੇ ਵਾਸਤੇ ਸਪਰੇਅ ਕਰਨ ਦਾ ਕੋਈ ਯੂਜ਼ ਹੈ ਨਹੀਂ। ਜੇ ਇੱਕ ਵਾਰੀ ਤੁਹਾਡੀ ਬਿਮਾਰੀ ਹੈਗੀ, ਉਹਦੇ ਵਾਸਤੇ ਸਪਰੇਅ ਕਰਨ ਦਾ ਕੋਈ ਯੂਜ਼ ਹੈ ਨਹੀਂ। ਜਦੋਂ ਝੋਨਾ ਗੋਭ 'ਚ ਹੁੰਦਾ, ਉਦੋਂ ਆਪਾਂ ਇੱਕ ਸਪਰੇਅ ਕਰਨੀ ਹੁੰਦੀ ਹੈ, ਕੋਸਾਈਡ ਦੇ ਨਾਂ ਤੋਂ ਆਉਂਦੀ ਹੈ, 400 ਗ੍ਰਾਮ ਕਿੱਲੇ ਦੀ ਪੈਂਦੀ ਹੈ। ਆ ਜੇ ਤੁਹਾਨੂੰ ਲੱਗਦਾ ਵੀ ਐਤਕੀ ਆਪਣੀ ਬਿਮਾਰੀ ਆਈ ਸੀ ਤੇ ਅਗਲੇ ਸਾਲ ਜਦੋਂ ਗੋਭ 'ਚ ਹੈ, ਤੁਸੀਂ ਇਹ ਸਪਰੇਅ ਕਰ ਸਕਦੇ ਹੋ ਨਾ। ਪਰ ਜੇ ਇੱਕ ਵਾਰੀ ਝੋਨਾ ਨਿਸਰ ਗਿਆ ਜਾਂ ਉਦੋਂ ਸਪਰੇਅ ਕਰਨ ਦਾ ਕੋਈ ਫਾਇਦਾ ਹੈ ਨਹੀਂ। ਜੇ ਇੱਕ ਵਾਰੀ ਤੁਹਾਡੇ ਖੇਤ 'ਚ ਬਿਮਾਰੀ ਆ ਗਈ ਹਨਾ, ਉਦੋਂ ਵੀ ਕੋਈ ਫਾਇਦਾ ਹੈ ਨਹੀਂ, ਤੇ ਉਹ ਜਿੰਨੇ ਦਾਣੇ ਖਰਾਬ ਦੇ ਓਨੇ ਹੁੰਦੇ ਆ, ਅੱਗੇ ਬਿਮਾਰੀ ਜਿਹੜੀ ਫੈਲਦੀ ਨਹੀਂ, ਠੀਕ ਹੈ। ਇਸ ਕਰਕੇ ਧਿਆਨ ਰੱਖਣਾ, ਗੋਭ ਤੇ ਹੀ ਆਪਾਂ ਸਪਰੇਅ ਕਰਨੀ ਹੈ ਹਲਦੀ ਰੋਗ ਦਾ, ਠੀਕ ਹੈ। ਤੇ ਦੂਜਾ ਮੰਨ ਲਓ ਐਤਕੀ ਦੇਖੋ ਜਿਹੜੀ ਹਲਦੀ ਰੋਗ ਆ ਬਹੁਤਾ ਕਿਸਾਨਾਂ ਦੇ ਵੀਰਾਂ ਦੇ ਆਈ ਹੈ ਨਾ, ਤੇ ਹਰੇਕ ਨੂੰ ਐਵੇਂ ਹੈ ਜਿਵੇਂ ਜਿਹੜੀ ਪਰਾਲੀ ਨੂੰ ਅੱਗ ਨਹੀਂ ਲਾਈ ਤਾਂ ਬਿਮਾਰੀ ਜਿਹੜੀ ਅਗਲੇ ਸਾਲ ਆ ਗਈ, ਇਹ ਤਾਂ ਹੈ ਨਹੀਂ। ਜਿਹੜਾ ਵੀ ਬੀਜ ਐਤਕੀ ਬਣਿਆ ਹੈ, ਜਿਹੜਾ ਪਰਾਲੀ ਤੇ ਡਿੱਗਿਆ ਹੈ, ਉਹ ਅਗਲੇ ਸਾਲ ਤੱਕ ਕੰਮ ਨਹੀਂ ਕਰਨਾ, ਜੰਮਣਾ ਨਹੀਂ ਅਗਲੇ ਸਾਲ, ਠੀਕ ਹੈ। ਇਸ ਕਰਕੇ ਭਾਵੇਂ ਤੁਹਾਡੇ ਝੂਠੀ ਕੰਗਿਆਰੀ ਆਈ ਹੋਈ ਹੈ, ਫਿਰ ਵੀ ਤੁਸੀਂ ਜਿਹੜੀ ਮਰਜ਼ੀ ਜਿਹੜਾ ਮੈਥਡ ਜਿਹੜੀ ਵਿਧੀ ਨਾਲ ਬੀਜ ਦਿਓ, ਭਾਵੇਂ ਹੈਪੀ ਸੀਡਰ ਨਾਲ ਬੀਜੋ, ਭਾਵੇਂ ਸੁਪਰ ਸੀਡਰ ਨਾਲ ਬੀਜੋ, ਠੀਕ ਹੈ, ਉਹ ਬਿਮਾਰੀ ਦੇ ਬੀਜ ਅਗਲੇ ਸਾਲ ਤੱਕ ਨਹੀਂ ਰਹਿਣੇ। ਠੀਕ ਹੈ, ਕਈ ਕਿਸਾਨ ਵੀਰਾਂ ਨੂੰ ਹੋਊਗਾ ਵੀ ਮੇਰੇ ਤਾਂ ਐਤਕੀਂ ਬਿਮਾਰੀ ਆਈ ਸੀ, ਜੇ ਮੈਂ ਮੰਨ ਲਓ ਹੈਪੀ ਸੀਡਰ ਨਾਲ ਬੀਜਾਂਗਾ, ਉੱਥੇ ਤਾਂ ਆਪਾਂ ਨੂੰ ਪਤਾ ਪਰਾਲ ਹੁੰਦਾ ਹੈ, ਹਨਾ, ਤੇ ਉਹ ਆਪਣੇ ਅਗਲੇ ਸੀਜ਼ਨ ਵਿੱਚ ਬਿਮਾਰੀ ਨਾ ਆਵੇ। ਇਹਦਾ ਹੈ ਨਹੀਂ, ਜਿੱਥੇ ਬਿਮਾਰੀ ਆਈ ਹੈ ਉੱਥੇ ਤੁਸੀਂ ਜਿਹੜੀ ਮਰਜ਼ੀ ਵਿਧੀ ਨਾਲ ਬੀਜੋ, ਭਾਵੇਂ ਹੈਪੀ ਸੀਡਰ ਨਾਲ ਬੀਜੋ, ਭਾਵੇਂ
ਨਾਲੀਆਂ ਜਾ ਕੇ ਮੱਛਰ ਮੱਖੀ ਦਾ ਘਰ ਬਣਦਾ ਹੈ, ਉੱਥੇ ਵੀ ਪਸ਼ੂਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਅੱਜ ਤੋਂ 5-7 ਸਾਲ ਪਹਿਲਾਂ ਜਿਹੜਾ ਚਿਕਨਗੁਨੀਆ ਜਾਂ ਡੇਂਗੂ ਬਹੁਤ ਘੱਟ ਹੁੰਦੇ ਸੀਗੇ। ਜਿਵੇਂ ਜਿਵੇਂ ਆਪਾਂ ਟੈਕਨੋਲੋਜੀ ਜ਼ਿਆਦਾ ਆ ਰਹੀ ਹੈ, ਆਪਾਂ ਬਿਮਾਰ ਜ਼ਿਆਦਾ ਹੋ ਰਹੇ, ਪਸ਼ੂ ਬਿਮਾਰ ਜ਼ਿਆਦਾ ਹੋ ਰਹੇ। ਉਹਨਾਂ ਦੀ ਸਹੀ ਵਰਤੋਂ ਕਰਨ ਦੀ ਲੋੜ ਹੈਗੀ, ਦਿਖਾਵੇ ਵਾਲੇ ਪਾਸੇ ਜਾਣ ਦੀ ਲੋੜ ਨਹੀਂ ਹੈਗੀ। ਉਦੋਂ ਬਚਾਅ ਕਰਨਾ ਵੀ ਜ਼ਰੂਰੀ ਹੈਗਾ। ਹੁਣ ਜਿਹੜੇ ਕਿਸਾਨ ਵੀਰਾਂ ਨੇ ਪਸ਼ੂਆਂ ਨੂੰ ਮੂੰਹ ਖੁਰ ਦੇ ਟੀਕੇ ਨਹੀਂ ਲਵਾਏ ਹੈਗੇ, ਉਹ ਸਰਕਾਰ ਵੱਲੋਂ ਲਾਏ ਜਾ ਰਹੇ ਹੈ। ਜਦੋਂ ਸਰਕਾਰ ਵੱਲੋਂ ਕੋਈ ਨੁਮਾਇੰਦਾ ਆਉਂਦਾ ਹੈ ਪਸ਼ੂਆਂ ਨੂੰ ਟੀਕੇ ਲਾਉਣ ਲਈ, ਆਪਾਂ ਨੂੰ ਸਭ ਨੂੰ ਰਲ ਮਿਲ ਕੇ ਟੀਕੇ ਲਵਾਉਣੇ ਚਾਹੀਦੇ। ਜਿਵੇਂ ਪਹਿਲਾਂ ਆਪਣੇ ਜਵਾਕ ਪੈਦਾ ਹੁੰਦੇ ਸੀ, ਪੋਲੀਓ ਹੋਣ ਦੇ ਚਾਂਸਸ ਹੁੰਦੇ ਸੀਗੇ, ਪਰ ਆਪਾਂ ਸਭ ਨੇ ਰਲ ਮਿਲ ਕੇ ਆਪਣੇ ਪਸ਼ੂਆਂ 'ਚ ਮੂੰਹ ਖੁਰ, ਗਲ ਘੋਟੂ ਦੀ ਬਿਮਾਰੀ ਹਰ ਸੀਜ਼ਨ ਕਿਤੇ ਨਾ ਕਿਤੇ ਆ ਜਾਂਦੀ ਹੈ, ਆਪਣੇ ਪਿੰਡ ਜਾਂ ਗੁਆਂਢ ਦੇ ਪਿੰਡ 'ਚ। ਉਹ ਕਾਰਨ ਕੀ ਬਣਦਾ ਹੈ? ਆਪਾਂ ਸਾਰੇ ਪਸ਼ੂਆਂ ਨੂੰ ਡੀਵਰਮਿੰਗ ਨਹੀਂ ਕਰਦੇ, ਨਾ ਹੀ ਉਹਨੂੰ ਵੈਕਸੀਨ ਕਰਵਾਉਂਦੇ, ਟੀਕਾ ਲਵਾਉਂਦੇ। ਜਿਹੜਾ ਟੀਕਾ ਲਵਾਉਣਾ ਸਭ ਤੋਂ ਜ਼ਰੂਰੀ ਹੈ। ਟੀਕਾ ਲਵਾਉਣ ਵੇਲੇ ਪਸ਼ੂ ਦੇ ਕੋਲ ਤੁਹਾਡਾ ਹੋਣਾ, ਪਸ਼ੂ ਦੇ ਕੋਲ ਤੁਹਾਡਾ ਹੋਣਾ। ਮੱਝਾਂ ਜਿਹੜੀ ਲੱਖ ਲੱਖ ਰੁਪਏ ਦੀ ਹੈਗੀ, ਜੇ ਉਹਨੂੰ ਆਪਾਂ ਬਿਮਾਰੀ ਤੋਂ ਬਚਾ ਲਾਂਗੇ ਤਾਂ ਉਹ ਲੱਖ ਦੀ ਹੈ, ਜੇ ਬਿਮਾਰ ਹੋ ਗਈ ਤਾਂ ਲੱਖ ਰੁਪਏ ਤੋਂ ਦੂਜੀ ਗੱਲ ਹੈ, ਆਪਣੇ ਕੋਲੋਂ ਪੈਸਾ ਲੱਗਣਾ ਸਟਾਰਟ ਹੋ ਜਾਂਦਾ ਹੈ। ਉਸ ਚੀਜ਼ ਤੋਂ ਬਚਾਉਣ ਲਈ ਟਾਈਮ ਨਾਲ ਪਸ਼ੂਆਂ ਨੂੰ ਮਤਲਬ ਪ੍ਰੇਰਿਤ ਕਰਨਾ ਔਰ ਟੀਕੇ ਲਵਾਉਣਾ ਆਪਣਾ ਫਰਜ਼ ਬਣਦਾ ਹੈ। ਜਦੋਂ ਕੋਈ ਵੀ ਡਾਕਟਰ ਤੋਂ ਇਲਾਜ ਕਰਾਉਂਦੇ, ਆਪਣੀ ਉੱਥੇ ਪ੍ਰੈਜ਼ੈਂਸ ਹੋਣਾ, ਯਾਨੀ ਉੱਥੇ ਆਪਣਾ ਹਾਜ਼ਰ ਹੋਣਾ ਵੀ ਜ਼ਰੂਰੀ ਹੈਗਾ। ਬਹੁਤ ਸੀ ਗੱਲਾਂ ਕਿਸਾਨ ਵੀਰੋ, ਪਸ਼ੂਆਂ ਬਾਰੇ ਤੁਹਾਡਾ ਕੋਈ ਸਵਾਲ ਹੈ, ਤੁਸੀਂ ਪੁੱਛ ਸਕਦੇ ਹੋ। ਥੋੜਾ ਗਰਮੀ ਦਾ ਸਮਾਂ ਹੈ, ਇਸ ਕਰਕੇ ਮੈਂ ਜ਼ਿਆਦਾ ਲੰਬਾ ਸਮਾਂ ਨਾ ਲੈਂਦੇ ਹੋਏ, ਪਸ਼ੂਆਂ ਦੇ ਲਈ ਇੱਕ ਮਿਨਰਲ ਮਿਕਸਚਰ ਦੀ ਵਰਤੋਂ ਆਪਾਂ ਨੂੰ ਬਹੁਤ ਜ਼ਰੂਰੀ ਹੈ ਜਿਹੜੀ ਕਰਨੀ ਹੈਗੀ। ਜਿਹੜਾ ਮਿਨਰਲ ਮਿਕਸਚਰ ਆਪਣੀ ਯੂਨੀਵਰਸਿਟੀ ਤਿਆਰ ਕਰਦੀ ਹੈ, ਜਿਹੜੀ ਆਪਣੀ ਗੁਰੂ ਅੰਗਦ ਦੇਵ Veterinary and Animal Science University, ਜਿਹਨੂੰ ਛੋਟੇ ਨਾਂ ਤੇ ਗੜਵਾਸੂ ਕਹਿ ਦਿੰਦੇ ਆ, ਉਹ ਇਲਾਕਾ ਆਧਾਰਿਤ ਮਿਨਰਲ ਮਿਕਸਚਰ ਤਿਆਰ ਕਰਦੀ ਹੈ, ਜਿਹੜੇ ਹਰ ਪਸ਼ੂ ਦੀ ਲੋੜ ਹੈਗੀ। ਜੋ ਆਪਣੇ ਪਸ਼ੂਆਂ ਦੇ ਛੋਟੇ ਤੱਤ ਪੂਰੇ ਕਰਾਂਗੇ ਤਾਂ ਹੀ ਪਸ਼ੂ ਦੇ ਸਰੀਰ ਦੇ ਵਿੱਚ ਵਾਧਾ ਹੁੰਦਾ ਹੈ, ਚੰਗਾ ਦੁੱਧ ਦਿੰਦਾ ਹੈ। ਔਰ ਉਹ ਮਿਨਰਲ ਮਿਕਸਚਰ ਆਪਣੇ ਸੈਂਟਰ ਤੇ ਤੁਹਾਨੂੰ 10 ਕਿਲੋ 900 ਰੁਪਏ ਦਾ ਮਿਲ ਜਾਂਦਾ ਹੈ। ਤੁਸੀਂ ਜਦੋਂ ਵੀ ਆਉਣਾ ਹੁੰਦਾ, ਸਾਨੂੰ ਫੋਨ ਕਰਕੇ ਆ ਸਕਦੇ ਹੋ, ਆਪਣੇ ਸੈਂਟਰ ਤੋਂ ਉਹ ਚੀਜ਼ ਲੈ ਸਕਦੇ ਹੋ। ਔਰ ਉਹਦੀ ਵਰਤੋਂ ਜਦੋਂ ਤੋਂ ਕਰਦੇ ਆ, ਉਨਾ ਹੀ ਪਸ਼ੂ ਆਪਣਾ ਸਿਹਤ ਪੱਖੋਂ ਕਾਇਮ ਰਹਿੰਦਾ ਹੈ, ਉਨਾ ਹੀ ਦੁੱਧ ਦੇ ਵਿੱਚ ਵਾਧਾ ਹੁੰਦਾ ਹੈ। ਜੇ ਤੁਸੀਂ ਪਸ਼ੂ ਲਈ ਇੱਕ ਦਿਨ 'ਚ 10 ਰੁਪਏ ਖਰਚ ਕਰਦੇ ਹੋ, 100 ਗ੍ਰਾਮ ਦੀ ਲੋੜ ਹੁੰਦੀ ਹੈ ਇੱਕ ਨਾਰਮਲ ਪਸ਼ੂ ਨੂੰ ਇੱਕ ਦਿਨ ਦੇ ਵਿੱਚ।